ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਇੱਕ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਜਾਣਿਆ ਪਹਿਚਾਣਿਆ ਚਿਹਰਾ, ਸੋਹਣਾ ਸੁਨੱਖਾ ਗੱਭਰੂ, ਮੁੱਛਾਂ ਕੁੰਡੀਆਂ ਤੇ ਐਨ ਓਕੇ ਦੀ ਰਿਪੋਰਟ। ਤੇ ਬਾਈ ਦੇ ਅੱਜ ਭਾਅ ਵੀ ਬੜੇ ਆ ਲੋਟ। ਆਜੋ, ਜਿਨ੍ਹਾਂ ਨੇ ਘੱਟ ਪੈਸਿਆਂ ਦੇ ਵਿੱਚ ਗਾਵਾਂ ਭਾਲਦੇ ਫਿਰਦੇ ਆ, ਕਿੱਥੇ ਆਉਣਾ? ਹਰੀਹਰ ਝੋਕ ਪਿੰਡ ਦੇ ਵਿੱਚ ਹਰਜੀਤ ਵੀਰ ਦੇ ਕੋਲੇ। ਤੇ ਬਾਈ ਆਜੋ ਕਰਦੇ ਆ ਬਾਈ ਦੇ ਨਾਲ ਗੱਲ। ਤੇ ਬਾਅਦ ਹਰਜੀਤ ਬਾਈ ਇੱਧਰ ਆ ਮੇਰੇ ਕੋਲ, ਹਾਂ ਇੱਧਰ ਆ, ਇੱਧਰ ਪਹਿਲਾਂ ਇੱਧਰ।
ਕੀ ਹਾਲ ਆ ਵੀਰ ਜੀ?
ਸਤਿ ਸ਼੍ਰੀ ਅਕਾਲ ਵੀਰੇ, ਹੋਰ ਘਰ ਬਾਰ ਬਾਈ?
ਸਤਿ ਸ਼੍ਰੀ ਅਕਾਲ ਭਰਾ ਜੀ। ਵਧੀਆ, ਕਿਰਪਾ ਭਰਾ, ਚੜ੍ਹਦੀ ਕਲਾ ਜੀ।
ਪਰ ਚੜ੍ਹਦੀ ਕਲਾ। ਤੇ ਇੱਕ ਤੈਨੂੰ ਲਾਂਭਾ ਬਾਈ, ਪੱਖੇ ਨਹੀਂ ਲਾਏ ਤੂੰ ਹਜੇ ਤੇ।
ਕਾਹਦਾ ਜੀ? ਚਲੋ ਲਾ ਦਿੰਨੇ ਅਗਲੀ ਅਗਲੀ ਵੀਡੀਓ 'ਚ ਲਾ ਲਾਂਗੇ।
ਹਾਂ ਆ ਵੇਲਾ, ਹਾਂ ਗਰਮੀ ਵੇਲਾ ਕਿੰਨੀ, ਹੁਣ ਅਗਲੀ ਵੀਡੀਓ 'ਚ ਨਾ ਲੱਗੇ ਹੋਏ ਫੇਰ ਜੁਰਮਾਨਾ।
ਹੋਰ ਦੱਸ, ਤੂੰ ਵੀਡੀਓ ਨਾ ਬਣਾਈ ਹੋਰ ਦਾ ਨਾਲ ਜੁਰਮਾਨਾ ਠੋਕ ਦੀ।
ਨਹੀਂ, ਜੁਰਮਾਨਾ ਇੱਕ ਹਜ਼ਾਰ ਰੁਪਇਆ ਲੱਗੂਗਾ, ਠੀਕ ਹੈ ਨਾ?
ਠੀਕ ਠੀਕ ਹੈ ਭਰਾ।
ਠੀਕ। ਅੱਛਾ ਹਰਜੀਤ ਬਾਈ, ਅੱਜ ਜਾਨਵਰ ਕਿੰਨੇ ਆ ਬਾਈ?
ਵੀਰੇ ਆਪਣੇ ਕੋਲੇ ਦੋ ਕੱਟੀਆਂ, ਤਿੰਨ ਗਾਵਾਂ ਹੈ।
ਠੀਕ ਆ।
ਉਹ ਉਹਦਾ ਬੱਚਾ ਮਰਿਆ ਆ ਆ ਇੱਕ ਤੜਕੇ ਸੂਈ ਤੇ ਉਹ ਰਾਤ ਚਾ।
ਹਾਂ ਉਹਦਾ ਤਾਂ ਸਬੂਤ ਹੈਗਾ ਹੀ ਆਪਣੇ ਕੋਲ, ਪਿਛਲੀ ਵੀਡੀਓ 'ਚ ਪਾਈ ਸੀਗੀ ਉਹ, ਸਾਰਿਆਂ ਨੂੰ ਹੀ ਪਤਾ।
ਹਾਂ ਕਿਹੜੀ ਆ? ਉਹ ਤਾਂ ਉਹ ਤਾਂ ਉਹ ਆ ਆ ਜਿਹੜੀਆਂ ਦੀ ਗੱਲ ਕਰਦਾ, ਇਹ ਤਾਂ ਇੱਕ ਤੜਕੇ ਸੂਈ ਉਹ ਸਿੰਗਾਂ ਵਾਲੀ ਤੇ ਆਹ ਰਾਤੀ ਸੂਈ ਸੀਗੀ।
ਹਾਂ ਹਾਂ। ਅੱਛਾ ਗੱਲ ਇਹ ਆ ਵੀ ਠੰਡੀਆਂ ਲੱਗੀਆਂ ਗਾਵਾਂ ਮੈਨੂੰ ਹਨਾ, ਸੀਰ
ਮੈਂ ਨਾ ਬਹੁਤ ਠੰਡੀਆਂ ਯਾਰ, ਜਿੰਨੀਆਂ ਵੀ ਕਹਿ ਦਈਏ, ਜਿਵੇਂ ਮਰਜ਼ੀ ਹੱਥ ਲੈ ਵੱਛੇ ਇਧਰ ਕਹਿ ਹੀ ਦੇਣਾ ਯਾਰ
ਬੱਚੇ ਦੇ ਗਈਆਂ ਕਿ ਬੱਚੀਆਂ ਬਾਈ? ਹੂੰ ਨਹੀਂ ਠੀਕ ਹੈ ਬਾਈ ਹਰਜੀਤ ਵੀਰੇ, ਨਹੀਂ ਠੀਕ ਹੈ।
ਬਸ।
ਅੱਛਾ ਇਹਦੀ ਦੱਸ ਮੈਨੂੰ ਡਿਟੇਲ ਪਹਿਲਾਂ ਲਾਲ ਦੀ, ਕਿੰਨਵਾਂ ਸੂਆ ਸੂਈ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ ਹਰਜੀਤ?
ਇਹ ਵੀਰੇ ਦੂਜਾ ਸੂਆ ਸੂਈ ਏ, ਇਹ ਰਾਤ ਤਾਂ ਸੂਈ ਆ ਤੇ ਰਾਤੀ ਦੋ ਕਿਲੋ ਕੱਢਿਆ, ਤੜਕੇ ਦੇ ਥਲੋਂ ਢਾਈ ਕਿਲੋ ਤਿੰਨ ਤੜਕੇ ਕੱਢਤਾ ਹੋਣਾ।
ਹਾਂ ਮਾਲਾ ਕਹਿਣ ਤੋਂ ਦਸ ਗਿਆਰਾਂ ਕਿਲੋ ਦੁੱਧ ਦੇ ਜੂਗੀ ਕਿ ਜ਼ਿਆਦਾ ਦੇ ਜੂ?
ਦੇ ਜੂਗੀ ਦੇ ਜੂਗੀ ਬਾਈ ਖੁੱਲਾ,
ਹੂੰ ਬਾਕੀ ਮਈਆਂ ਵਰਗਾ ਦੁੱਧ ਆ।
ਮਈਆਂ ਵਰਗਾ ਦੁੱਧ,
ਹੂੰ ਘਰੇ ਦੁੱਧ ਪੀਣ ਵਾਲੇ ਨੂੰ ਮਾੜੀ ਨਹੀਂ ਦੇਸੀ ਗਾਂ।
ਬਹੁਤ ਚੰਗੀ ਆ ਬਾਈ।
ਹੂੰ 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 ਹਾਂ ਇਹਨਾਂ ਦਾ ਹਾਂ ਡਰ ਹੁੰਦਾ ਨਹੀਂ ਤਾਂ।
ਇੱਕ ਗੱਲ ਹੋਰ ਆ, ਸੀਲ ਸਲੱਗ ਦੇ ਮੇਨ ਆ ਯਾਰ, ਜਿੱਡੀ ਮਰਜ਼ੀ ਐ ਨਹੀਂ ਤਾਂ ਲਾ ਮਾਰ ਕੇ ਲੱਤ ਉਹ ਸਿੱਟਦੀਆਂ। ਹਾਂ
ਇਹ ਕਿੰਨੇ ਦੀ ਹਰਜੀਤ ਵੀਰੇ?
ਇਹਦਾ ਮੁੱਲ ਛੱਤੀ ਹਜ਼ਾਰ ਰੁਪਏ।
ਅੱਛਾ ਪੱਕੀ ਗੱਲ, ਮੁੱਕਰਦਾ ਤਾਂ ਨਹੀਂ
ਹਾਂਜੀ। ਨਹੀਂ ਨਹੀਂ ਆਪਾਂ ਕਾਹਦਾ ਮੁੱਕਰਨਾ,
ਕਿ ਛੋੜ ਕੇ ਨਹੀਂ ਕਰ ਦੇਗਾ? ਮੇਰੀ ਮੇਰੀ ਖੁਸ਼ੀ
ਜਿਵੇਂ ਕਹੇਗਾ ਤੇਰੇ ਛੋੜ ਕਰਾਂਗੇ, ਜੇ ਆ ਕੇ ਬੰਦਾ ਤੇਰਾ ਨਾਂ ਲਵੇ ਆਪਾਂ ਪੂਰੀ ਛੋੜ ਕਰਾਂਗੇ ਜਦੋਂ ਵੀ।
ਮੈਂ ਮੈਂ ਮੈਨੂੰ ਕਿੰਨੇ ਦੀ ਦੇ ਦਈਏ ਫਿਰ, ਨਿਬੇੜ ਦਈਏ ਕੰਮ ਹੈ ਬਾਈ ਹਰਜੀਤ ਵੀਰੇ, ਦੇ ਦਈਏ ਕਿੰਨੇ ਦੀ,
ਹਾਂ ਹੂੰ ਹੂੰ ਯਾਰ ਜਿੰਨੇ ਦੀ ਮਰਜ਼ੀ ਦੇ ਦੀ, ਹੋਰ ਦੱਸ, ਆਪਾਂ ਮਾਣ ਤਾਣ ਕਰ ਦਾਂਗੇ ਸਰਬੇ ਵੀਰੇ ਜਦੋਂ ਕੋਈ ਫੋਨ ਲਾਊਗਾ।
ਕਿੰਨੇ ਦੀ ਫਿਰ ਬੋਲ। ਠੀਕ ਆ, ਐਡੀਏ ਜੇ ਦੇ ਦੇ ਮੈਨੂੰ ਵੀ ਸਾਬੇ ਇੰਨੇ ਦੀ ਦੇ ਦੇ।
ਠੀਕ ਆ ਭਰਾ ਜੀ। ਯਾਰ ਮੈਂ ਤੈਨੂੰ ਕਹਿ ਤਾ ਵੀ ਜਦੋਂ ਕੋਈ ਫੋਨ ਲਾਊਗਾ ਆਪਾਂ ਮਾਣ ਤਾਣ ਜ਼ਰੂਰ ਕਰਾਂਗੇ ਵੀਰ ਜੀ।
ਨਹੀਂ ਠੀਕ ਹੈ, ਸੀਲ ਸੂਲ ਆ ਵੈੜ ਯਾਰ, ਇਹ ਗੱਲ ਵਾਕਈ ਹੈ ਨਾ, ਲੂਤਲ ਜੀ ਨਹੀਂ ਗੀ।
ਮੈਂ ਨਾ ਯਾਰ ਜਦੋਂ ਤੈਨੂੰ ਕਹਿ ਤਾ ਵੀ ਇਹ ਜੇ ਜਿਹੜਾ ਬੰਦਾ ਲਿਜਾਊਗਾ ਯਾਦ ਕਰੂਗਾ ਯਾਰ।
ਹੂੰ ਹੂੰ
ਥਣ ਚੱਡਾ ਸੋਹਣੀ, ਹੁਣ ਕੋ ਚੋਈਆਂ ਤੈਨੂੰ ਪਤਾ ਬੌਲੇ ਕੱਢੇ ਨੇ, ਉਹ ਕੱਟੇ ਨੂੰ ਪਿਆ ਕੋ ਹੋ ਉਵੇਂ ਹੀ ਪਿਆ ਆਪਣੇ ਘਰੇ ਬੌਲਾ ਦੇ।
ਹੂੰ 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 ਨਹੀਂ ਠੀਕ ਹੈ। ਅੱਛਾ ਧਾਰਾ ਮਰਾ ਮਾਰ ਦੂਗੀ ਕਿ ਨਹੀਂ ਹੁਣ?
ਬਾਈ ਜੀ ਮਾਰੂਗੀ ਧਾਰਾਂ ਨੂੰ ਕੀ ਹੈ ਜੀ? ਨਾ ਨਾ ਕੈਮਰੇ ਤੋਂ ਡਰਦੀ ਹੈ।
ਮਾਰਾ ਮਾਰੀ ਮਾਰੀ।
ਆ ਲੈ ਚਵਾ ਤਾਂ ਇੱਕ ਨੰਬਰ ਆ
ਹੂੰ ਆਹੋ ਯਾਰ ਵਾਕਈ ਯਾਰ ਹਨਾ।
ਇਧਰੇ, ਬਸ ਇੱਕ ਨੰਬਰ ਚਵਾ, ਸਾਰਾ ਪੋਲੀ ਧਾਰ ਹੈ ਯਾਰ।
ਹੂੰ ਨਾਲੇ ਬੱਚਾ ਪੁੱਛਾ। ਨਹੀਂ ਠੀਕ ਹੈ। ਹੁਣ ਦੇਣੀ ਕਿੰਨੇ ਦੀ ਹੈ ਬਾਈ ਯਾਰ?
ਇਹ ਮਾਣ ਤਾਣ ਕਰਾਂਗੇ ਸਰਬੇ ਵੀਰ, ਆਪਾਂ ਤੈਨੂੰ ਕਹਤਾ ਜਦੋਂ ਅਗਲਾ ਮੈਂ ਪੈਂਤੀ ਹਜ਼ਾਰ ਦੀ ਦੇ ਦਈਏ।
ਹੂੰ ਕਿੰਨੇ ਮੈਂ ਕਰਦੇ ਨਵੇੜ ਦੇ ਕੰਮ ਵੀਡੀਓ।
ਚੱਲ ਠੀਕ ਹੈ, ਹੋਰ ਕਰ ਦੀ ਜਾਇਆ ਗਿਆ ਮਾੜਾ ਮੋਟਾ, ਮੇਰੀ ਵਾਲਾ ਅੱਜ ਰੱਖ ਲਈ ਚੰਗਾ। ਆਹ ਸਿੰਗਾ ਵਾਲੀ ਬਾਰੇ ਦੱਸੀ ਬਾਈ।
ਕੋਈ ਨਹੀਂ, ਕੋਈ ਨਹੀਂ ਭਰਾ ਜੀ। ਇਹ ਵੀਰੇ ਸੂਈ ਹੈ ਤੜਕੇ, ਉਹ ਜੇਰ ਦੋ ਦੀ ਵੀਡੀਓ ਆਪਾਂ ਪਾਵਾਂਗੇ ਜੇਰ ਦੀ, ਜੇ ਕੋਈ ਮੰਗੂਗਾ। ਠੀਕ ਆ ਬਾਈ, ਗੱਬਣਾ ਦੀ ਵੀ ਪਾ ਸਕਦੇ ਆ, ਜੇਰ ਦੀ ਵੀ ਕੱਲ ਲਈਆਂ ਆਈਆਂ।
ਠੀਕ ਆ ਵੀਰੇ, ਠੀਕ ਹੈ, ਠੀਕ ਹੈ ਵੀਰੇ।
ਤੇ
ਅੱਛਾ, ਇਹ ਸਿੰਗਾ ਵਾਲੀ ਵੈੜ ਥੱਲੇ ਕਿੰਨਾ ਦੁੱਧ ਆ ਹੁਣ ਵੀਰੇ?
ਵੀਰੇ ਇਹਦੇ ਥੱਲੋਂ ਦੋ ਢਾਈ ਕਿਲੋ ਬੌਲਾ ਕੱਢਿਆ, ਐਵੇਂ ਤੈਨੂੰ ਮੈਂ ਕਹਿ ਦਿਆਂ ਵੀ ਇੰਨਾ ਕੱਢਿਆ ਵੀ ਤੜਕੇ ਦੱਸੀ ਨਾ ਸੂਈ ਆ।
ਠੀਕ ਆ ਵੀਰੇ, ਠੀਕ ਆ ਬਾਈ।
ਪਰ ਬਾਈ ਜੀ ਜੇਰ ਦੀ ਵੀਡੀਓ ਹੋਊਗੀ, ਮਿਲੂਗੀ ਜਿਹੜਾ ਬੰਦਾ ਗਾਂ ਲੈਂਦਾ ਇੱਕ ਦੀ।
ਜੇਰ ਜੂਰ ਪਾਤੀ ਬਾਈ? ਓਕੇ ਜਮਾ। ਠੀਕ ਆ ਵੀਰੇ, ਠੀਕ ਆ, ਚੰਗੀ ਆ ਵੈੜ ਹਨਾ।
ਯਾਰ ਮੈਂ ਤੈਨੂੰ ਕਹਿ ਤਾ ਵੀ ਕੱਦ ਸਮੁੰਦਰ ਥੋੜੇ ਪੱਠਿਆਂ ਨਾਲ ਰੱਜਣ ਵਾਲੀ ਆ ਤੇ ਗਰਮੀ ਦਾ ਤੋਹਫਾ ਬਾਈ।
ਹੂੰ ਹੂੰ ਬਾਰਾਂ ਕਿਲੋ ਦੁੱਧ ਦੇਈ ਜਾਊਗੀ, ਗਿਆਰਾਂ ਬਾਰਾਂ।
ਪਹਿਲਨ ਨੇ ਰੱਸਾ ਹੱਥ ਜਾ ਬੰਦਿਆਂ ਨੇ ਕਿਹਾ ਪਹਿਲਨ ਨੇ ਬਾਰਾਂ ਤੇਰਾਂ ਕਿਲੋ ਦਿੱਤਾ ਤੇ ਆ ਦੂਜਾ ਸੂਆ ਸੂਣਾ।
ਹੂੰ ਉਰੇ ਲੈ ਸੇ ਲਈ ਫੜਾਈ ਰੱਸਾ।
ਉਹ ਡਰਦੀ ਹੈ ਸਰ ਵੀ ਇੱਥੋਂ ਮੋਟਰਸਾਈਕਲ ਤੋਂ।
ਕੋਈ ਨਾ, ਮੈਨੂੰ ਤੋਂ ਡਰ। ਕਿੰਨੇ ਦੀ ਦੇ ਦਈਏ ਦੱਸੀ
ਇਹ ਬੱਤੀ ਹਜ਼ਾਰ ਦੀ ਦੇ ਦਈਏ।
ਯਾਰ? ਅੱਜ ਤੂੰ ਕੀ ਕਹਦਾ, ਹੋਰ ਘਾਟਾ ਘੁੱਟਾ ਨਾ ਖਾ ਲਈ।
ਨਹੀਂ ਹਾਂ, ਮਾਨਤਾਨ ਵੀ ਕਰਾਂਗੇ ਵੀ ਨਹੀਂ, ਇਕੱਤੀ ਦੀ ਦੇ ਦਿਆਂਗੇ, ਮਾਨਤਾਨ ਕਰਾਂਗੇ ਸਰਵੇ ਯਾਰ।
ਰੇਟ ਤੇ ਠੀਕ ਹੈ ਯਾਰ, ਗਾਵਾਂ ਵੀ ਚੰਗੀਆਂ ਯਾਰ। ਕਿੰਨੇ ਦੀ ਫਿਰ ਦੇਣੀ ਹੈ? ਹਾਂ ਨਾ ਇਹ ਨਾ ਮੇਰਾ ਮਾਣਾ ਹੋਰ ਮਾਣਾ ਹੋਰ
ਜਦੋਂ ਤੈਨੂੰ ਕਹਿ ਤਾ ਵੀ ਜਦੋਂ ਕੋਈ ਆ ਗਿਆ ਮਾਨਤਾਨ ਕਰਾਂਗੇ ਬਾਈ।
ਮੇਰਾ ਕਰਦੇ ਅੱਜ ਆਈਂਦੇ ਫਿਰ ਕਰ ਦੇ ਮੇਰਾ ਜੀ।
ਫੇਰ ਅਗਲਾ ਨਾ ਪਤਾ, ਮੇਰੀ ਗੱਲ ਸੁਣ ਭਰਾ ਮੇਰੇ, ਅਗਲਾ ਮੁੜ ਕੇ ਆਖ ਦਿੰਦਾ ਤੁਸੀਂ ਮੁੱਲ ਕੀਤਾ ਸੀ, ਮੈਂ ਤੈਨੂੰ ਤਾਂ ਕਰਕੇ ਕਿਹਾ ਜਿਹੜਾ ਕੋਈ ਦੋ ਹਜ਼ਾਰ ਹਜ਼ਾਰ ਛਡਾਉਣਾ ਹੋਵੇ ਅਗਲਾ ਐਵੇਂ ਕਰਦਾ।
ਚੱਲ ਆਹੋ, ਲੋਕ ਖੱਜਲ ਕਰਦੇ ਬਾਅਦ ਚ ਹਨਾ।
ਹਾਂ, ਮੁੜ ਕੇ ਨਾ ਕਹਿੰਦੇ ਭਰਾ ਮੇਰੇ ਆਪਾਂ ਮਾਨਤਾਨ ਉਦੋਂ ਮੌਕੇ ਤੇ ਜ਼ਰੂਰ ਕਰਾਂਗੇ।
ਤੂੰ ਲੈ ਪੁੱਤ ਨੇੜੇ ਹੋ ਕੇ ਥਾਂ ਧਾਰਾ ਮਾਰੀ ਥਣ ਤੁਹਾਨੂੰ ਬੜਾ ਕਮਾਲ ਆ ਬੱਚੀ ਨੂੰ ਯਾਰ।
ਇਹ ਇਹਦੀ ਵੀ ਧਾਰਾ ਮਾਰ ਦਈਏ। ਮੈਂ ਨਾ ਵੀ ਚੋਣ ਜ਼ਿੰਦਗੀ 'ਚ ਨਹੀਂ ਮੈਂ ਵੇਖਿਆ ਜੀਆਂ ਗਾਵਾਂ ਨੂੰ ਜੇ ਜੇ ਇਹਨਾਂ ਨੂੰ ਲੱਗਿਆ।
ਹੂੰ ਨਹੀਂ ਠੀਕ ਹੈ ਯਾਰ, ਮਾੜੀ ਨਹੀਂ ਘਰੇ ਚੋਣ ਵਾਲੇ ਨੂੰ ਕੀ ਮਾੜੀਆਂ ਯਾਰ ਹਨਾ ਬਾਈ। ਹੁਣ ਆਉਂਦਾ ਵੀ ਕੀ ਹੈ ਫਿਰ ਇੰਨੇ ਦਾ, ਪੱਚੀ ਹਜ਼ਾਰ ਦੀ ਤਾਂ ਵੱਛੀ ਵਿੱਚ ਜਾਂਦੀ ਵਾਕਿਆ ਹੀ ਯਾਰ ਹਨਾ।
ਚਵਾ ਵੇ ਤੂੰ
ਦੂਜੀਆਂ ਹੀ ਮਾਰਦੀ ਬਾਈ। ਹੂੰ
ਇਹ ਭੈਣ, ਜਿਹੜਾ ਬੰਦਾ ਚੋਣ ਲੱਗ ਗਿਆ ਨਾ ਉਹਦਾ ਐ ਨਸ਼ਾ ਆਉਂਦਾ।
ਹੂੰ ਹੂੰ ਬਸ ਕਰ ਬਸ ਕਰ, ਵਾਕਿਆ ਹੀ ਯਾਰ ਹਨਾ।
ਸੀਲ ਤੂੰ ਵੇਖ ਬਸ, ਠੀਕ ਹੈ ਕਿ ਨਹੀਂ
ਹੂੰ ਚੋਣ ਤਾਂ ਐ ਆ ਵੀ ਮੰਨ ਲਾ ਭਾਵਾਂ ਦੀ ਦੋ ਮਿੰਟ ਨਹੀਂ ਲੱਗਦੇ ਹਨਾ।
ਯਾਰ? ਦੋ ਮਿੰਟ ਲੈ ਵੀ ਬੰਦਾ ਜਿਹੜਾ ਮਰਜ਼ੀ ਆ ਜੇ ਚੋਣ, ਇੱਕ ਮਿੰਟ ਚ ਗਾਂ ਚੋਈ ਜਾਊਗੀ।
ਹੂੰ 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 ਅੱਛਾ, ਜੇ ਕੋਈ ਜੋੜਾ ਲੈਣ ਵਾਲਾ ਜੋੜਾ ਲੈਣ ਵਾਲਾ ਜੇ ਪੈਂਹਠ ਦਾ ਦੇ ਦੇਗਾ?
ਐਡੀ ਸੀਲ ਸਲਾਗਾ ਕਰਮਾਂ ਵਾਲੀ ਯਾਰ। ਲੈ ਇਧਰੇ ਭਾਂਦੀ ਗਿੱਟੇ ਮਲੀ ਆ ਇਧਰੇ। ਨਹੀਂ ਨਹੀਂ, ਮਾਨਤਾਨ ਉਹਨਾਂ ਚੋਂ ਕਰਾਂਗੇ, ਐਵੇਂ ਆਪਾਂ ਆਖੀਏ।
ਆਹੋ ਪੈਂਤੀ ਤੇ ਤੀਹ, ਮੈਂ ਕਿਹੜਾ ਬਾਹਲਾ ਕਿਹਾ ਯਾਰ।
ਹਾਂ ਹਾਂ ਹਾਂ, ਦੇ ਦਿਆਂਗੇ ਫਿਰ ਹੋਰ ਦਾ ਜੋੜੇ ਵਾਲੇ ਨੂੰ।
ਠੀਕ ਆ। ਅੱਛਾ, ਉਹ ਪਰਲੀ ਡੱਬੀ ਬਾਰੇ ਦੱਸ ਦੇ ਬਾਈ।
ਬਾਈ ਉਹ ਪਿਛਲੀ ਵੀਡੀਓ 'ਚ ਪਾਈ ਸੀ, ਪਤਾ ਇਹਦਾ ਬੱਚਾ ਵੀ ਵਿਖਾਇਆ ਤੁਹਾਨੂੰ ਪਤਾ।
ਹੂੰ ਹੂੰ
ਠੀਕ ਆ, ਬੱਚਾ ਮਰ ਗਿਆ, ਸੀਲ ਠੰਡੀ ਆ, ਕੋਈ ਚੱਕਰ ਨਹੀਂ ਇਹਨੂੰ।
ਹੂੰ ਹੂੰ ਹੂੰ
ਤੇ ਤੋਰ ਕੇ ਫਿਰ ਵੀਡੀਓ ਬਣਾ ਲਾਂਗੇ ਇਹਦਾ। ਹਾਂ, ਉਹ ਚੋਂ ਧਾਰਾ ਮਾਰ ਦਾਂਗੇ ਇਹਦੇ।
ਤੋਰ ਦੇ।
ਇਹ ਆ ਇੱਕ ਥਾਂ 'ਚ ਛੱਟਾ ਬਈ ਇਹਦੇ, ਆਪਾਂ ਦੱਸ ਕੇ।
ਠੀਕ ਹੈ, ਉਹ ਕਿਹੜੇ ਜੋ
ਹਾਂ ਹਾਂ, ਚਵਾਈ ਦੇ ਵਿੱਚ ਕਲੀਅਰ ਕਰ ਦੇਣਾ।
ਕਿੰਨੇ ਦਾ ਦੇ ਦਈਏ ਵੀਰੇ ਇਹ ਦੁੱਧ ਕਿੰਨਾ?
ਇਹਦੇ ਥੱਲੇ ਦਸ ਤੋਂ ਬਾਹਰ ਬਾਰੀ ਉਹ ਦਸ ਮੰਨ ਕੇ ਅਗਲਾ ਲਵੇ ਬਾਈ।
ਦਵਾਈ ਮਾਰ ਚਿੱਚੜ ਪਏ ਹੋਏ।
ਚਿੱਚੜ ਦਾ ਚਿੱਚੜਾਂ ਦੀ ਦਵਾਈ ਲਾਤੀ ਆ, ਉਹ ਸੁੱਕ ਗਿਆ ਵੇ, ਚਿੱਚੜ ਬੜੇ ਪੈ ਗਏ।
ਹੂੰ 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 ਕਿੰਨੇ ਦੀ ਦੇ ਦਈਏ ਵੀਰੇ?
ਇਹ ਛੱਬੀ ਹਜ਼ਾਰ ਦੇ ਦਈਏ।
ਜਾ ਜੀ ਕਰਕੇ ਦੇ ਦੇ ਯਾਰ, ਹੁਣ ਘਾਟਾ ਤਾਂ ਤੈਨੂੰ ਪੈਣਾ ਹੀ ਪੈਣਾ।
ਚੱਲ ਦੇ ਦਿਆਂਗੇ, ਦੇ ਦਿਆਂਗੇ ਜਦੋਂ ਕੋਈ ਮਾਨ ਫੋਨ ਲਾ।
ਇਹ ਦਰਸ਼ਕ ਵੀਰੋ ਵਿਚਾਰੇ ਨੇ ਸਤਾਹਠ ਅਠਾਹਠ ਹਜ਼ਾਰ ਦੀ ਲਈ ਹੋਈ ਸੀ ਹਨਾ ਬਾਈ।
ਬਾਈ ਇਹ ਲਈ ਸੀ ਆਪਾਂ ਇਕਾਹਠ ਹਜ਼ਾਰ ਦੀ ਕਿੱਲੇ ਤੋਂ, ਖਰਚੇ ਉੱਤੇ ਸੀ, ਬੱਚਾ ਮਰ ਗਿਆ, ਸੂਈ ਸਾਰੀ ਮਹੀਨੇ ਦੀ ਆ, ਪਰ ਇਹਨਾਂ ਬੰਦਾ ਸਾਂਭ ਲਵੇ ਕੋਈ।
ਹਾਂ ਹੂੰ ਤੇ ਥਣਾ ਦੇ ਮੌਕੇ ਥਣਾ ਦੇ ਉਦੋਂ ਮੌਕੇ ਹੋ ਗਏ ਸੀ, ਪਰ ਤਾਂ ਹੀ ਰੋਕਦੀ।
ਹਾਂ ਤਾਂ ਹੀ ਦਾਣਾ ਦੂਣਾ ਮੈਂ ਤਾਂ ਹੀ ਨਹੀਂ ਨਾ ਪਾਉਂਦਾ ਪਿਆ ਇਹਨਾਂ ਨੂੰ ਇਹਨੂੰ।
ਹੂੰ ਇੱਕ ਗਰਮੀ ਹੈ ਨਾ, ਆਹ ਵਧੀਆ ਚੀਜ਼ਾਂ ਹਨਾ ਬਾਈ।
ਹੂੰ ਐਂ ਹੈ ਉਹ ਤਾਂ ਮੈਂ ਨਾ ਕਹਿਣਾ ਹੀ ਕੀ ਆ, ਪਰ ਤੇ ਆ ਵੀ ਆਪਾਂ ਭਾਅ ਕੀ ਕਰਦੇ ਪਏ ਆ ਵੀ ਹਿਸਾਬ।
ਆਹ ਹਾਂ ਇਹ ਵੀ ਗੱਲ ਅੱਜ ਘਾਟਾ ਹੀ ਪੰਜਾਹ ਹਜ਼ਾਰ ਪੈਂਦਾ ਪਿਆ ਜੇ ਸੋਚੀਏ ਤਾਂ ਹਨਾ।
ਹੂੰ
ਐ ਉੱਠਦੇ ਆ, ਅਗਲਾ ਵਪਾਰੀ ਨੂੰ ਨਫਾ ਤਾਂ ਕਹਿ ਦਿੰਦਾ ਬਾਈ ਤੜਕੇ ਤੋਂ ਲੈ ਕੇ ਸ਼ਾਮ ਤਾਈਂ।
ਆ ਜਾ ਵੀਰ ਇੱਥੇ ਕੋਲੇ ਕਰ।
ਹੂੰ ਹੂੰ, ਦੂਜਿਆਂ ਦੇ ਹੀ ਮਾਰ ਦੇ
ਗਾਂ ਕੋਲੇ ਕਰਦੇ, ਕੋਈ ਗੱਲ ਨਹੀਂ।
ਬਾਬਾ, ਵੇਖ ਬਸ ਕਰ, ਦੂਜਿਆਂ ਦੇ ਹੀ ਮਾਰ ਦੇ। ਛੱਟਾ ਕਿਹੜੇ ਚ
ਇਧਰ ਇਧਰ ਕੋਲੇ ਆਇੰਦੇ ਚ ਨਹੀਂਗਾ ਛੱਟਾ, ਆ ਇਧਰਲੇ ਛੱਟਾ ਹੀ ਆ, ਪਰਲੇ ਚ ਆ ਐਂ ਆ।
ਤੇਰੇ ਵਾਲੇ ਪਾ ਆ ਛੱਟਿਆ ਵਾ ਇੰਨਾ ਕੁਛ ਭੂਰ ਬਣਾਉਂਦੀ ਆ
ਹਾਂ, ਇੰਨਾ ਕੁ ਛੱਟਾ ਹੈਗਾ, ਪੈਂਦਾ ਬਾਲਟੀ 'ਚ ਹੀ ਆ। ਹਾਂ, ਥੋੜੀ ਜਿਹੀ ਭੂਰ ਬਣਦੀ ਹੈ ਤੇ ਤਾਂ ਹੀ ਆਪਾਂ ਭਾਅ ਕਰਦੇ ਪਏ ਆ।
ਫੁਆਰਾ। ਨਹੀਂ ਨਹੀਂ ਸਹੀ ਬਾ, ਕੋਈ ਨਹੀਂ ਯਾਰ, ਇਹ ਤਾਂ ਗਈ ਸਮਝ, ਇਹ ਤਾਂ ਗਈ।
ਆਪਾਂ ਕਾਠ ਦੀ ਗੱਬਣ ਲਈ ਸੀ ਤੇ ਹੁਣ ਮੁੱਲ ਵੀ ਕੀ ਛੱਬੀ ਹਜ਼ਾਰ ਕਰਦੇ ਆ
ਦੋ ਕੋਈ ਬੈਠ ਤੂੰ ਸਾਂਭਣ ਵਾਲਾ ਹੋਵੇ ਟਿਕਾਣੇ ਦਾ ਬੰਦਾ ਦੋ ਪੰਦਰਾਂ।
ਬਾਈ। ਜੇ ਕੋਈ ਕਾਰੀਗਰ ਲੈ ਜਾਏ ਨਾ, ਗਾਂ ਥੱਲੇ ਪੰਦਰਾਂ ਸੋਲਾਂ ਕਿਲੋ ਦੁੱਧ ਹੁਣ ਦਿੱਤੀ ਜਾਊਗੀ ਜਿਹਨੇ ਚੋਣੀ ਆ।
ਹੂੰ, ਇਹ ਕਿਹੜਾ ਤੋਕੜਾ ਹੀ ਬੱਚਾ ਲਾਇਆ ਇਹਨੂੰ।
ਤੇ ਆਪ ਹਾਂ, ਵੀਡੀਓ ਅਗਲਾ ਵੇਖ ਵੀ ਸਕਦਾ, ਸੇਮ ਬੱਚਾ ਹੀ ਇਹਦੇ ਨਾਲ ਦਾ।
ਹੂੰ ਹੂੰ, ਆ ਕੱਟੀਆਂ ਬਈ ਦੋਵੇਂ।
ਇਹ ਆ ਕੱਟੀ ਬਾਈ, ਇਹ ਹੋਊਗੀ ਪੰਜਾਂ ਛੇਆਂ ਮਹੀਨਿਆਂ ਦੀ, ਠੀਕ ਆ।
ਹੂੰ ਹੂੰ
ਮੈਂ ਉਹ ਚੰਗੀ ਦੀ ਆ, ਸਾਹਣ ਵੀ ਚੰਗੇ ਤੋਂ ਲੱਗੀ, ਇੱਥੋਂ ਆਪਾਂ ਲਾਗਿਓਂ ਹੀ ਲਈ ਆ।
ਹੂੰ ਹੂੰ, ਤੇ ਉਹ ਪਰਲੀ ਬਈ,
ਪਰਲੀ ਪਰਲੀ ਕੱਟੀ ਉਹ ਵੇਖ ਲਾ, ਉਹ ਸਾਲ ਦੀ ਹੋਊਗੀ ਬਾਈ।
ਇਹ ਦੋਵੇਂ ਕਿੰਨੇ ਦੀਆਂ ਦੇ ਦੇ ਕੱਲੀ ਕੱਲੀ ਬਈ?
ਬਾਈ ਮੈਂ ਤੁਹਾਨੂੰ ਦੱਸਦਾ, ਕੱਲਾ ਕੱਲਾ ਵਾਲਾ ਮੁੱਲ ਕਰ ਲਗੇ, ਅਗਲਾ ਮੁੜ ਕੇ ਆਖ ਦਿੰਦਾ ਵੀ ਅਸੀਂ ਇੱਕ ਲੈਣੀ ਆ।
ਹਾਂ, ਕੱਲੀ ਦਾ ਦੱਸ ਦੇ ਵੀਰੇ।
ਇਹ ਇਹਦਾ ਮੁੱਲ ਬਾਰਾਂ ਹਜ਼ਾਰ ਨਿੱਕੀ ਦਾ, ਵੱਡੀ ਦਾ ਮੁੱਲ ਬਾਈ ਛੱਬੀ ਹਜ਼ਾਰ ਰੁਪਏ।
ਹੂੰ, ਠੀਕ ਆ ਬਈ, ਪਰ ਵੱਡੀ ਦਾ ਮੁੱਲ ਛੱਬੀ ਦਾ ਬਾਰਾਂ।
ਹਾਂ
ਠੀਕ ਆ ਬਈ। ਅੱਛਾ ਇੱਕ ਗੱਲ ਹੋਰ ਦੱਸ, ਉਹ ਪਰਲੀ ਸਾਹੀਵਾਲ ਗਾਂ ਜਿਹੜੀ ਪਿਓਰ ਆ, ਉਹ ਵੀ ਜੇ ਕੋਈ ਆਏ ਦੇ ਦੇ ਐਂ
ਹੂੰ ਹੂੰ ਬਾਈ ਜੀ, ਉਹ ਮੇਰਾ ਇਰਾਦਾ ਤਿਆਰ ਕਰਕੇ ਵੇਚਾਂਗੇ, ਦੁੱਧ ਦਿੰਦੀ ਆ ਤੇਰਾਂ ਚੌਦਾਂ ਕਿਲੋ, ਠੀਕ ਆ।
ਸੀਲ ਆਊਗੀ ਬਾਈ?
ਮੈਂ ਨਾ ਸੀਲ ਵਾਲੇ ਦਾ ਬੰਬੇ ਠੱਪੇ ਪਏ, ਨਹੀਂ ਤਾਂ ਆਪਾਂ ਰੱਖਦੇ ਕੱਚੀ।
ਕਿੰਨੇ ਦਿਨ ਲੈਂਦੀ ਆ ਹਜੇ ਬਈ?
ਇਹ ਬਾਈ ਇਹਦਾ ਆ ਕਿਹੜਾ ਅਗਲਾ ਮਹੀਨਾ ਪੰਜ ਤਰੀਕ ਨੂੰ ਦਿਨ ਪੂਰੇ ਹੀ ਦੇਸੀ ਦੇ, ਇੱਕ ਕੱਲ ਨੂੰ ਮਹੀਨਾ ਚੜ੍ਹਨਾ ਨਾ, ਪੰਜਾਂ ਦਿਨਾਂ ਨੂੰ ਪੰਜ ਦਿਨ ਪੂਰੇ ਪਏ ਤੇ ਪੰਜਾਂ ਤੋਂ ਕੋਈ ਪੰਜ ਸੱਤ ਦਿਨ ਰਾਜੀ ਆ, ਉੱਤੇ ਲੈ ਜੂਗੀ।
ਦੇਸੀ ਲਾਏ ਪਈ ਖੜੇ।
ਆਵੇ ਲਾਏ ਤਾਂ ਪੈ ਗਈ ਇਧਰ, ਇਹ ਕਿੰਨਾ ਲਾਈ ਹੈ?
ਕਿੰਨੇ ਦੀ ਕਿੰਨੇ ਦੀ ਦੇ ਦੇਂਗਾ ਵੀਰੇ ਇਹ ਐਂ ਹੀ ਲੈਣੀ ਹੋਵੇ ਕਿ ਮਾੜਾ ਜਿਹਾ ਆਈਡੀਆ ਦੱਸ, ਫੋਨ ਤੇ ਦੱਸ ਦੇਗਾ ਕਿਸੇ ਨੂੰ?
ਮੇਰੀ ਗੱਲ ਸੁਣੇ, ਆਪਾਂ ਤਿਆਰ ਕਰਕੇ ਮੁੱਲ ਕਰ, ਮੈਂ ਤੈਨੂੰ ਦੱਸ ਦਾਣਾ ਜੇ ਹੁਣ ਯਾਰ ਹੈਂ ਫੋਨ ਤੇ ਆਪਾਂ ਦੱਸ ਦਾਂਗੇ ਜੇ ਕਿਸੇ ਨੇ ਲੈਣੀ ਹੋਵੇ, ਕੋਈ ਚੱਕਰ ਨਹੀਂ।
ਹੂੰ, ਚੱਲ ਐਂ ਕਿ ਕਈ ਵਾਰੀ ਤੇਰੇ ਵਰਗਾ ਕਾਰੋਬਾਰੀ ਬੰਦਾ ਲੈ ਕੇ ਦੋ ਰੁਪਈਏ ਕਮਾ ਲੂ, ਤੇਰੇ ਕੋਲ ਫੇਰ ਆ ਜਾਊਗਾ ਯਾਰ।
ਹਾਂ ਹਾਂ ਹਾਂ, ਬਾਕੀ ਉਹ ਦਸ ਦਿਨ ਗਿਣਤੀ ਦੇ ਦਸ ਬਾਰਾਂ ਦਿਨ ਉਹਨੇ ਲੈਣੇ ਆ ਯਾਰ।
ਆਪਾਂ ਤਾਂ ਤਾਂ ਕਹਿੰਦੇ ਆ ਯਾਰ ਹਨਾ, ਆ ਪੰਦਰਾਂ ਦਿਨ ਰੱਖ ਲਾ, ਪੰਦਰਾਂ ਖੁੱਲੇ ਪੰਦਰਾਂ।
ਇੰਨਾ ਲਾਈ ਖੜੀ, ਤੈਨੂੰ ਪਤਾ ਜਦੋਂ ਦੂਜੇ ਸੂਏ ਗਾਵਾਂ ਲਾਉਣ ਲੱਗ ਪੈਣਾ ਉਹਨੇ।
ਹੂੰ, ਉਹ ਕੱਟਾ ਵੇਚਤਾ ਟੇਢੇ ਕੱਟ ਵਾਲਾ?
ਨਹੀਂ ਬਈ, ਉਹ ਬੈਠਾ
ਅੱਛਾ, ਉਹ ਪਰਲਾ ਨਿੱਕਾ
ਨਿੱਕਾ ਵੀ ਹੈਗਾ, ਦੇ ਦਿਆਂਗੇ।
ਦੇਣਾ ਉਹ
ਵੀਹ ਹਜ਼ਾਰ ਮੁੱਲ ਕੀਤਾ ਆਪਾਂ, ਜੇ ਕੋਈ ਆ ਗਿਆ ਤੇ ਮਾਨਤਾਨ ਕਰ ਦਿਆਂਗੇ।
ਇਹਦਾ ਪੁੱਤ ਵਿਖਾਇਆ ਕੱਟ।
ਵਿਖਾਇਆ ਵੀ ਕੋਈ ਗੱਲ ਨਹੀਂ।
ਹਾਂ, ਕੋਈ ਆ ਗਿਆ ਦੇ ਦੀ,
ਹਾਂ, ਜੇ ਕੋਈ ਆ ਗਿਆ ਆਪਾਂ ਦੇ ਦਿਆਂਗੇ। ਕੱਟਾ ਹਾਂ, ਕੱਟਾ ਪੂਰੇ ਚੰਗਾ ਐਨ ਟੇਢੇ ਕੱਟ ਲਾ ਹੈ।
ਸ਼ੌਂਕੀ ਬੰਦਾ ਹਨਾ, ਕੱਟਾ ਸਾਂਭਣ। ਹੂੰ, ਅੱਛਾ ਨੰਬਰ ਅਠੱਤਰ ਅਠੱਤਰ ਵਾਲਾ ਨੰਬਰ ਹੈ ਕਿ ਕਿੰਨੇ ਵਾਲਾ?
ਅਠੱਤਰ ਅੱਠ ਉਨਾਨਵੇਂ ਸੱਤਰ ਚਾਰ ਸੌ ਦਸ, ਇੱਕ ਆ ਆ ਨੰਬਰ ਲਾ ਲਵੇ ਭਾਵੇਂ ਦੀ ਕੋਈ, ਇੱਕ ਦਾ ਅਠੱਤਰ ਅੱਠ ਉਨਾਨਵੇਂ ਸੱਤਰ ਚਾਰ ਸੌ ਦਸ, ਇੱਕ ਅਠਾਨਵੇਂ ਸੌ ਇੱਕ
ਹੂੰ ਹੂੰ ਹੂੰ, ਇੱਕ ਵਾਰੀ ਹੋਰ ਦੋਵੇਂ ਨੰਬਰ ਦੁਬਾਰਾ ਰਿਪੀਟ ਕਰ।
ਸਤੱਤਰ ਇੱਕ ਸੌ ਨਾ ਅਠੱਤਰ ਅਠਾਨਵੇਂ ਪੰਜ ਨਾ ਅਠੱਤਰ ਅੱਠ ਉਨਾਨਵੇਂ ਸੱਤਰ ਚਾਰ ਸੌ ਦਸ ਤੇ ਇੱਕ ਹੈਗਾ ਅਠਾਨਵੇਂ ਪੰਜ ਅਠਵੰਜਾ ਅਠਾਰਾਂ ਛੇ ਸੌ ਇੱਕ।
ਹੂੰ, ਅੱਛਾ ਇੱਕ ਗੱਲ ਹੋਰ ਆ ਹਰਜੀਤ, ਵੀ ਮੈਨੂੰ ਲੱਗਦਾ ਜਿਵੇਂ ਮੁੱਛਾਂ ਮੱਛਾਂ ਫਿਰ ਰੱਖੀਆਂ ਆਦੇ ਕਿਹੜੇ ਨਾਈ ਤੋਂ ਕਰਾਉਣਾ?
ਹਾਂਜੀ ਵੀਰੇ,
ਮੈਂ ਵੀ ਬਣਾਉਣੀ ਆ ਯਾਰ, ਮੇਰੇ ਮੁੱਛਾਂ ਨਹੀਂ ਬਣਦੀਆਂ, ਕੁੰਡੀਆਂ ਨਹੀਂ ਹੁੰਦੀਆਂ।
ਬਣ ਜਾਣਗੀਆਂ, ਸਾਰਾ ਸਾਰਾ ਕੁਝ ਬਣ ਜੂਗਾ।
ਹੈਂ, ਆ ਵੇਲਾ ਹਰਜੀਤ, ਤੂੰ ਸੋਹਣਾ ਬਣ ਕੇ ਰਹਿਣਾ, ਤੂੰ ਕਹਿਣਾ ਤੂੰ ਲੇਟ ਹੋ ਗਿਆ, ਦਾੜੀ ਕਟਾਉਣ ਦਾ ਟਾਈਮ ਨਹੀਂ ਲੱਗਦਾ, ਕੀ ਕਰਾਂ
ਹੁਣ ਭਰਾਵਾ ਤੂੰ ਕਹਿ ਕੇ ਗਿਆਰਾਂ ਵਜੇ ਆਣਾ, ਦੋ ਵਜੇ ਆਇਆ, ਇਹ ਹਿਸਾਬ ਲਾ ਲਾ। ਅਖੀਰੀ ਮੈਂ ਮੈਂ ਕਿਹਾ ਸੂਈਆਂ ਸੀ, ਮੁੜ ਕੇ ਫਿਰ ਮੈਂ ਕੱਢਤਾ ਬੌਲਾ ਇੰਨਾ, ਮੈਂ ਕਿਹਾ ਐਵੇਂ ਯਾਰ ਜੇਰ ਜੋ ਪੈ ਸੜੀ ਜਾਣਗੀਆਂ।
ਮੈਂ, ਕੀ ਕਰਾਂ ਉਹ ਕਰਾਂ ਕੀ, ਗਰਮੀਆਂ ਬਹੁਤ ਆ ਯਾਰ, ਕੰਮ ਨਿਬੜਦਾ ਨਹੀਂ ਬਈ, ਗਰਮੀ ਵਾਲੀ ਆ। ਅਗਰ ਹੁਣ ਕਈ ਕਹਿ ਦੇਣਗੇ ਗੱਡੀ ਲੈ ਲੈ ਸਾਬੇ, ਤੇਰਾ ਕੰਮ ਚੱਲਦਾ। ਗੱਡੀ ਤੇ ਨਾ ਬਾਈ ਮੇਰੇ ਕੋਲੋਂ ਆ ਗਾਈਆਂ ਗੁਈਆਂ ਮੈਨੂੰ ਔਖਾ ਹੁੰਦਾ।
ਬਈ ਗੱਡੀ ਦਾ ਮੈਂ ਤੈਨੂੰ ਦੱਸ ਦੇਣਾ ਵੀਰੇ, ਗੱਡੀ ਦਾ ਫਾਇਦਾ ਸਿਆਲ ਸਿਆਲ। ਹੁਣ ਅਸੀਂ ਵੀ ਜਾਂਦੇ ਆ, ਠੀਕ ਹੈ, ਗੱਡੀ ਅਸੀਂ ਸਿਆਲ ਸਿਆਲ ਕਰ, ਗਰਮੀ 'ਚ ਨਹੀਂ ਗੱਡੀ ਚੱਲਦੀ।
ਹਾਂ ਪਤਾ ਬਾਈ ਇੱਕ ਗੱਲ, ਮੈਂ ਲੋਕਾਂ ਤੋਂ ਪੈਸੇ ਵੱਧ ਮੰਗੂਗਾ ਵਿਚਾਰਿਆਂ ਤੋਂ, ਅਗਲੇ ਨੇ ਗਾਂ ਮੱਝ ਵੇਚਣੀ ਹੁੰਦੀ ਆ, ਉਹ ਮੈਂ ਗੱਡੀ ਦਾ ਖਰਚਾ ਪਾਉਂਗਾ ਤਾਂ ਲੋਕਾਂ ਤੇ ਹੀ, ਪੱਲੇ ਤਾਂ ਮੈਂ ਪਾਉਂਦਾ
ਉਹ ਯਾਰ ਉਹ ਮੈਂ ਨਾ ਅੱਗੇ ਹੀ ਹਾਰ ਲੈਣਾ, ਠੀਕ ਹੈ, ਜਿਵੇਂ ਲਾਗੇ ਬੰਨੇ ਦਾ, ਤੇ ਮੁੜ ਕੇ ਗੱਡੀ ਤੇ ਆ ਤਾਂ ਪੰਦਰਾਂ ਸੌ ਹੀ ਲੈਣਾ।
ਹਾਂ ਹਾਂ ਹਾਂ, ਤਾਂ ਲੋਕਾਂ ਦੇ ਹੀ ਪੈਣਾ ਯਾਰ ਬਾਈ ਹਨਾ, ਮੇਰਾ ਜੀ ਨਹੀਂ ਕਰਦਾ ਕਿਸੇ ਤੋਂ ਨਜਾਇਜ਼ ਪੈਸਾ।
ਹਾਂ ਨਹੀਂ, ਸਿਆਲ ਸਿਆਲ 'ਚ ਤੂੰ ਗੱਡੀ ਤੇ ਰਹੀ, ਪਰ ਹੋਣਾ।
ਹਾਂ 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 ਆਏ ਬਾਈ ਜਾਨਵਰ ਸੀ ਹਰਜੀਤ ਵੀਰੇ ਦੇ, ਗੱਲਬਾਤ ਲਈ ਨੰਬਰ ਸਕਰੀਨ ਤੇ, ਜੇ ਕਿਸੇ ਨੂੰ ਗਲਤ ਬੋਲਿਆ ਗਿਆ ਖਿਮਾ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।